ਸੁੱਖ ਦੁੱਖ ਜੈ ਪਰਸੇ ਨਹੀਂ। ਸੁੱਖਾਂ ਵਿੱਚ ਖੁਸ਼ ਨਹੀਂ ਹੁੰਦਾ, ਦੁੱਖਾਂ ਵਿੱਚ ਰੋਂਦਾ ਨਹੀਂ। ਸੁੱਖ ਦੁੱਖ ਜੈ ਪਰਸੇ ਨਹੀਂ। ਲੋਭ ਮੋਹ ਅਭਿਮਾਨ, ਲੋਭ ਤੋਂ ਵੀ ਉੱਚੇ, ਮੋਹ ਤੋਂ ਵੀ ਉੱਚੇ, ਅਭਿਮਾਨ ਨੂੰ ਵੀ ਮਾਰ ਲਿਆ ਹੈ। ਤੇ ਸੰਗਤ ਇਹਦੇ 'ਚ ਮੇਰੇ ਵਰਗੇ ਕੱਚੀ ਵਾਲੇ ਵੀ ਬੈਠੇ ਆ ਤੇ ਡਬਲ ਐਮ ਏ ਵਾਲੇ ਵੀ ਬੈਠੇ ਆ। ਹੋ ਸਕਦਾ ਕੋਈ ਬੈਠਾ ਹੋਵੇ, ਪਰ ਵਿਰਲੇ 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 ਵਿਰਲੇ। ਬਹੁਤੇ ਸੁੱਖ ਆ ਜਾਣ ਇਹਨਾਂ ਨਾ ਉਛਲਿਓ ਵਿਸਰੀ ਜਾਵੇ, ਬਹੁਤੇ ਦੁੱਖ ਆ ਜਾਣ ਇਹਨਾਂ ਨਾ ਕਲਪਿਓ ਵਿਸਰੀ ਜਾਵੇ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਨਾ ਦੀਪਕ ਰਾਗ ਹੈ ਨਾ ਮੇਘ ਰਾਗ ਹੈ। ਨੋਟ ਕਰਿਓ, ਦੀਪਕੀ ਹੈ, ਦੀਪਕ ਨਹੀਂ। ਸੋਹਿਲਾ ਰਾਗ ਗੌੜੀ ਦੀਪਕੀ, ਮਹੱਲਾ ਪਹਿਲਾ ਦੀਪਕੀ ਰਾਗ, ਦੀਪਕ ਨਹੀਂ ਪਾਇਆ ਮਾਰਿਆ ਹੈ। ਦੀਪਕ ਰਾਗ ਵੀ ਜਿਹੜਾ ਤਾਨਸਨ ਗਾਉਂਦਾ ਹੁੰਦਾ, ਮੇਘ ਰਾਗ ਵੀ ਗਾਉਂਦਾ। ਦੀਪਕ ਰਾਗ ਕੀ ਹੈ? ਇੰਨਾ ਜੁੜ ਕੇ ਗਾਉਂਦਾ ਸੀ ਕਿ ਅੱਗ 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 ਵਰਸਣ ਦਾ ਡਰ ਹੋ ਜਾਂਦਾ, ਮੇਘ ਇੰਨਾ ਕਿ ਉਹਨੇ ਬਾਰਿਸ਼ ਆ ਜਾਣੀ। ਗੁਰੂ ਗ੍ਰੰਥ ਸਾਹਿਬ ਵਾਹਜ ਦਿੰਦੇ ਨੇ, ਤੇਰੇ ਘਰ ਮੇਘ ਆ ਜੇ ਇੰਨਾ ਨਾ ਮਸਤ ਹੋ ਜਾਈ, ਗੁਰੂ ਭੁੱਲ ਜੇ। ਦੀਪਕ ਸੋਗ ਆ ਜੇ, ਇਹ ਨਾ ਹੋਵੇ ਵੀ ਅੱਤ ਦੀ ਕਲਪਨਾ। ਕਹਿ ਦਿਓ ਗੱਜ ਕੇ ਸਤ। ਸੁਖ ਦੁਖ ਜੈ ਪਰਸੇ ਨਹੀਂ, ਲੋਭ ਮੋਹ ਅਭਿਮਾਨ। ਸੁਖ ਦੁਖ
ਜੈ ਪਰਸੇ ਨਹੀਂ, ਲੋਭ ਮੋਹ ਅਭਿਮਾਨ।
ਕਉ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਕਉ ਨਾਨਕ
ਕਉ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਆਹਾ, ਐਡੀ ਵੱਡੀ ਵਡਿਆਈ ਦਿੱਤੀ ਕਿ ਜਿਹੜੇ ਬੰਦੇ ਨੇ ਸੁੱਖ ਦੁੱਖ ਤੋਂ ਉੱਤੇ ਉੱਠ ਗਿਆ, ਲੋਭ ਨੂੰ ਮਾਰ ਲਿਆ, ਮੋਹ ਨੂੰ ਮਾਰ ਲਿਆ, ਅਭਿਮਾਨ ਨੂੰ ਮਾਰ ਲਿਆ, ਉਹ ਭਗਵਾਨ ਦਾ ਹੀ ਰੂਪ ਹੈ। ਆਖੋ ਸਤਨਾਮ। ਉਹ ਪਰਮੇਸ਼ਰ ਦਾ ਹੀ ਰੂਪ ਹੈ। ਕਉ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ, ਉਹਦਾ ਰੂਪ ਹੈ।